ਅੱਜ ਪਾਉਣਾ ਆਪਾਂ ਅਚਾਰ ਤੇ ਅਚਾਰ ਦੀ ਹੋਣ ਲੱਗੀ ਤਿਆਰੀ ਬਈ। ਸਭ ਤੋਂ ਪਹਿਲਾਂ ਕਰਨ ਲੱਗੇ ਆਪਾਂ ਟੋਆ ਤਿਆਰ, ਤੂੜੀ ਤਾੜੀ ਪਾ ਕੇ ਪਾਸੇ ਲਾ ਕੇ ਕਾਗਜ਼ ਜਮਾ ਕੰਮ ਕਰਤਾ ਰੈਡੀ। ਤੇ ਅਗਲਾ ਸਾਰਾ ਪ੍ਰੋਸੈਸ ਦਿਖਾਵਾਂਗੇ ਮੱਕੀ ਦੇ ਅਚਾਰ ਦਾ ਆਪਾਂ ਵੀ ਕਿੰਨਾ ਕੁ ਪਾਉਣਾ ਅਚਾਰ, ਔਖਾ ਹੈ ਕਿ ਸੌਖਾ ਹਨਾ। ਤੇ ਪੂਰਾ ਪ੍ਰੋਸੈਸ 2-3 ਮਿੰਟਾਂ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਕਵਰ ਕਰ ਦਿਆਂਗੇ ਤੇ ਐਂਡ ਤੱਕ ਦੇਖਿਓ ਜਰੂਰ। ਸਭ ਤੋਂ ਪਹਿਲਾਂ ਆਪਾਂ ਆ ਗਏ ਖੇਤ ਬਾਈ, ਤੇ ਆਪਾਂ ਆ ਕੇ ਰੋਟਾਵੇਟਰ ਲੈ ਕੇ ਆ ਗਏ ਤੇ ਰੋਟਾਵੇਟਰ ਨਾਲ ਪਹਿਲਾਂ ਆਸੇ-ਪਾਸੇ ਗੇੜੇ ਲਾਵਾਂਗੇ ਤੇ ਇੱਕ ਜਿਹੜਾ ਵਿਚਾਲੇ ਗੇੜਾ ਲਾਇਆ ਉਹ ਗੇੜਾ ਲਾ ਕੇ ਲੀਹਾਂ ਮਾਰਾਂਗੇ ਕੇਰਾਂ। ਤੇ ਬਾਕੀ ਮਾਰਤਾ ਆਪਾਂ ਚਾਰ ਚੁਫੇਰੇ ਰੋਟਾਵੇਟਰ ਦੋਨੇ ਸਿਰੇ ਪਾੜਿਆਂ ਤੇ, ਤੇ ਵਿਚਾਲੇ ਵਾਲੇ ਗੇੜੇ ਦੇ ਉੱਤੇ ਰੋਟਾਵੇਟਰ ਵਾਲਾ ਕੰਮ ਕਰਤਾ ਖਤਮ। ਤੇ ਇਦੂੰ ਗਾਂਹ ਵਾਲਾ ਪ੍ਰੋਸੈਸ ਕਰਦੇ ਆਂ। ਪਹੁੰਚ ਗਈ ਫਿਰ ਖੇਤ ਦੇ ਵਿੱਚ ਮਸ਼ੀਨ, ਸ਼ਕਤੀਮਾਨ ਮਸ਼ੀਨ ਤੇ ਪ੍ਰੀਤ ਟਰੈਕਟਰ। ਤੇ ਬਾਈ ਕਹਿੰਦਾ ਸਾਰਿਆਂ ਤੋਂ ਪਹਿਲਾਂ ਆਪਾਂ ਬਾਈ ਛੁਰੀਆਂ ਲਾ ਦਈਏ, ਕਹਿੰਦਾ ਤਾਂ ਕਿ ਚਾਰਾ ਪੂਰਾ ਬਰੀਕ ਰਹੂ। ਤੇ ਬੱਬੂ ਕਹਿੰਦਾ ਆਪਾਂ ਪੀ ਲਈਏ ਚਾਹਾਂ ਚੂਹਾਂ ਤੇ ਮੋਸ਼ਨ ਮੂਸ਼ਨ ਬਣਾ ਕੇ ਫੇਰ ਲੱਗਾਂਗੇ ਮੱਕੀ ਦਾ ਅਚਾਰ ਪਾਉਣ। ਕਹਿੰਦਾ ਲੈ ਕੇ ਰੱਬ ਦਾ ਨਾਂ ਤੇ ਬਾਈ ਨੇ ਛੱਡਤਾ ਕਲੱਚ ਤੇ ਚਾਲੂ ਕਰਤੀ ਮਸ਼ੀਨ ਪ੍ਰੀਤ ਟਰੈਕਟਰ ਸ਼ਕਤੀਮਾਨ। ਤੇ ਬੱਬੂ ਨੂੰ ਚੜ੍ਹਾਤਾ ਟਰਾਲੀ ਦੇ ਵਿੱਚ। ਕਹਿੰਦਾ ਹਰਾ ਹਰਾ ਚੈੱਕ ਕਰ ਚਲੀਂ ਚੂਰੀ ਕਿਵੇਂ ਆ। ਦੇਖੋ ਹਜੇ ਕਿਹੜਾ ਪਹਿਲੀ ਪਹਿਲੀ ਟਰਾਲੀ ਸੈਟਿੰਗ ਕਰਨੀ ਪਊ ਬੱਬੂ ਨੂੰ, ਹਿਸਾਬ ਵੀ ਪੂਰਾ ਹਨਾ ਇਹੋ ਜਿਹੇ ਕੰਮਾਂ ਦਾ। ਤੇ ਦੇਖੋ ਫਿਰ ਲੱਗ ਗਏ ਅਚਾਰ ਪਾਉਣ ਆਪਾਂ। ਚੈੱਕ ਕਰੋ ਮਿੱਤਰੋ ਅਚਾਰ ਦੀ ਕੁਆਲਿਟੀ ਵੀ ਜਮਾਂ ਹਨਾ, ਇੱਕ ਨੰਬਰ ਅਚਾਰ ਹੈ, ਬਹੁਤ ਬਰੀਕ ਕਰਦੀ ਹੈ ਅਚਾਰ ਆ। ਦੇਖੋ, ਦੇਖੋ। 8 ਤੋਂ 10 ਘੰਟੇ ਹੋ ਗਏ ਬਈ ਅਚਾਰ ਨੂੰ ਲਤੜੀ ਜਾਂਦੇ ਨੂੰ ਹਨਾ। ਕਹਿੰਦੇ ਜਿੰਨਾ ਇਹਨੂੰ ਜ਼ਿਆਦਾ ਲਤੜ ਦਿਓਗੇ ਉਨਾ ਹੀ ਵਧੀਆ ਬਣਦਾ ਇਹ, ਤੇ ਉੱਲੀ ਵਗੈਰਾ ਨਹੀਂ ਲੱਗਦੀ ਇਹਦੇ 'ਚ, ਨਹੀਂ ਉੱਲੀ ਵਗੈਰਾ ਲੱਗ ਜਾਂਦੀ ਹੈ ਹਨਾ। ਤੇ ਜਿੰਨੀ ਇਹਦੀ ਲਤਾੜ ਹੋ ਜੇ ਉਨੀ ਘੱਟ ਹੈ ਯਾਰ। ਹਜੇ ਆਪਾਂ ਇਹਨੂੰ 4-5 ਘੰਟੇ ਹਜੇ ਹੋਰ ਲਤੜਾਂਗੇ ਹਨਾ। ਆਹ ਦੇਖੋ ਤੁਸੀਂ, ਹਜੇ ਬੈਠੀ ਜਾਂਦਾ ਅਚਾਰ। ਜਦੋਂ ਜਮਾਂ ਐ ਟਰੈਕਟਰ ਬੈਠਣੋਂ ਹਟ ਗਿਆ ਉਦੋਂ ਹਟਾਂਗੇ। ਇਹ ਆਪਣਾ ਤਜਰਬਾ ਹੈ, ਫਿਰ ਉੱਲੀ ਨਹੀਂ ਲੱਗਦੀ, ਗਾਰੰਟੀ ਹੈ ਇਸ ਚੀਜ਼ ਦੀ। ਜਦੋਂ ਲਤਾੜ ਕੰਨੀਓਂ ਕਮੀ ਰਹਿ ਜਾਂਦੀ ਹੈ, ਅਚਾਰ ਖਰਾਬ ਹੀ ਉਦੋਂ ਹੁੰਦਾ, ਨਹੀਂ ਕਦੇ ਅਚਾਰ ਖਰਾਬ ਨਹੀਂ ਹੁੰਦਾ। ਜਿਹੜੀ ਕਹਿੰਦੇ ਉੱਲੀ ਜਿਹੀ ਲੱਗ ਜਾਂਦੀ, ਫਿਰ ਆਪਾਂ ਬਾਹਰ ਕੱਢ ਕੱਢ ਕੇ ਸਿੱਟੀ ਜਾਂਦੇ ਹਾਂ ਨਾ, ਤੇ ਉਹ ਕਰਨਾ ਨਹੀਂ ਪੈਂਦਾ। ਆਹ ਦੇਖੋ ਤੁਸੀਂ, 8 ਤੋਂ 10 ਘੰਟੇ, 10 ਘੰਟੇ ਵਾਂਗੂ ਹੋ ਗਏ ਤੇ 4-5 ਘੰਟੇ ਹਜੇ ਹੋਰ ਖਾਊਗਾ ਘੱਟੋ ਘੱਟ। 14-15 ਘੰਟੇ ਲੱਗਦੇ ਬਈ ਅਸਲੀ, ਜੇ ਆਪਾਂ ਸਹੀ ਅਚਾਰ ਪਾਉਣਾ ਤਾਂ ਫੇਰ ਜਾ ਕੇ ਗੱਲ ਬਣਦੀ। ਉਹ ਵੀ ਵਜਨ ਵਾਲੀ ਜੇ ਚੀਜ਼ ਪੂਰੀ ਉੱਤੇ ਹੋਵੇ। ਆ ਦੇਖੋ ਹੁਣ ਇਹਦੇ 'ਚ ਲੋਡਰ 'ਚ ਵਜਨ ਕਿੰਨਾ, ਤੁਸੀਂ ਆਪ ਹਿਸਾਬ ਲਾ ਲਓ। ਤੇ ਹਜੇ ਵੀ ਕਿੰਨੇ ਕਿੰਨੇ ਟਾਇਰ ਬੈਠਦੇ ਆ, ਦੇਖੋ ਆਏ ਗੇੜੇ, ਹਜੇ ਚੱਲੀ ਜਾਂਦਾ ਕੰਮ। ਆ ਪਾਤਾ ਕਾਗਜ਼ ਹੁਣ ਆਪਾਂ ਤੇ ਇਹਦੇ ਉੱਤੇ ਮਿੱਟੀ ਮੁੱਟੀ ਪਾ ਕੇ ਤੇ ਬਾਕੀ ਓਕੇ ਕਰ ਦਿਆਂਗੇ ਕੰਮ ਹੁਣ। ਤੇ ਚਾਰੇ ਦਾ ਬਈ ਹੋ ਗਿਆ ਪ੍ਰੋਸੈਸ ਪੂਰਾ ਹਨਾ, ਮੱਕੀ ਦਾ ਅਚਾਰ ਪਾਤਾ। ਤੇ ਦੇਖ ਲਓ ਹੁਣ ਤੁਸੀਂ ਕਿੰਨੀ ਮਿਹਨਤ ਲੱਗੀ, ਕਿੰਨਾ ਕੰਮ ਔਖਾ ਹਨਾ। ਤੇ ਗੱਲ ਕਰ ਹੁਣ ਇਦੂੰ ਬਾਅਦ ਕੰਮ ਸੌਖਾ ਹੀ ਸੌਖਾ ਬਸ। ਹੁਣ ਕੱਲਾ ਪੱਟਣਾ ਤੇ ਪਾਉਣਾ ਹੀ ਹੈ ਜਦੋਂ ਤਿਆਰ ਹੋ ਗਿਆ ਇਹ ਹਨਾ। ਉਦੂੰ ਬਾਅਦ ਨਜ਼ਾਰਾ, ਕੇਰਾਂ ਪਾਉਣ ਵੇਲੇ ਬਹੁਤ ਔਖਾ ਕੰਮ ਹੈ। ਤੇ ਦੂਜੀ ਗੱਲ ਬਈ ਗਰਮੀ ਬਹੁਤ ਸੀਗੀ ਹਨਾ, ਨਜਾਇਜ਼ ਹੀ ਸੀ ਜਿੱਦੇ ਆਪਾਂ ਇਹ।